ਲਹਿਰਾ ਤੋਂ ਸ਼੍ਰੋਮਣੀ Akali Dal ਦੇ ਵਿਧਾਇਕ Parminder ਸਿੰਘ Dhindsa ਆਪਣੇ ਪਿਤਾ ਤੋਂ ਬਾਹਰ ਹੁੰਦੇ ਨਜ਼ਰ ਆ ਰਹੇ ਨੇ। ਕਿਸੇ ਹੋਰ ਯੋਗ ਉਮੀਦਵਾਰ ਦੇ ਨਾ ਹੋਣ ਦੀ ਸੂਰਤ 'ਚ Parminder ਸਿੰਘ Dhindsa ਨੇ ਲੋਕ ਸਭਾ ਚੋਣ ਲੜਨ ਲਈ ਹਾਮੀ ਭਰ ਦਿੱਤੀ ਹੈ। ਢੀਂਡਸਾ ਮੁਤਾਬਕ ਉਹ ਪਾਰਟੀ ਦੇ ਫੈਸਲੇ ਮੁਤਾਬਕ ਹੀ ਚੱਲਣਗੇ।
ਤੇ ਸਾਡਾ ਅੱਗੇ ਸਿਰ ਝੁਕਦਾ ਹੈ। ਫੈਸਲਾ ਪਾਰਟੀ ਦਾ ਹੈ, ਪਾਰਟੀ ਸੁਪਰੀਮ, ਜਿਵੇਂ ਤੁਹਾਨੂੰ ਦੱਸਿਆ, ਜੋ ਪਾਰਟੀ ਫੈਸਲਾ ਕਰੂਗੀ ਉਹਦੇ ਤੇ ਚੱਲਾਂਗੇ। ਤੁਸੀਂ ਲੜੋ।
ਦੂਜੇ ਪਾਸੇ ਸ਼੍ਰੋਮਣੀ Akali Dal ਵੱਲੋਂ ਵੀ ਗੱਲਾਂ ਹੀ ਗੱਲਾਂ ਵਿੱਚ Parminder Dhindsa ਨੂੰ ਚੋਣ ਲੜਾਉਣ ਦੀ ਵਕਾਲਤ ਕੀਤੀ ਜਾ ਰਹੀ ਹੈ। ਸੰਗਰੂਰ 'ਚ ਯੂਥ Akali Dal ਵੱਲੋਂ ਰੱਖੀ ਰੈਲੀ 'ਚ ਪਹੁੰਚੇ ਅਕਾਲੀ ਆਗੂ bikram Majithia ਨੇ ਵੀ ਆਪਣੇ ਵੱਲੋਂ Parminder Dhindsa ਦੇ ਨਾਂ ਤੇ ਮੋਹਰ ਲਾ ਦਿੱਤੀ ਹੈ।
ਦੇਖੋ ਜੀ, ਫੈਸਲਾ ਤਾਂ ਪਾਰਟੀ ਨੇ ਕਰਨਾ, ਮਗਰ ਮੇਰਾ ਇਹ ਮੰਨਣਾ ਕਿ ਸੰਗਰੂਰ 'ਚ ਅੱਜ ਮੈਂ ਆਪ ਦੀ ਦਿਲ ਦੀ ਗੱਲ ਕਹਿਣ ਲੱਗਿਆ, ਪੰਜਾਬ ਦੀ ਵਿਧਾਨ ਸਭਾ 'ਚ ਤੇ ਪੰਜਾਬ 'ਚ ਸਭ ਤੋਂ ਤਜਰਬੇਕਾਰ, ਪੰਜਾਬ ਦੇ ਮੁੱਦਿਆਂ ਨੂੰ ਡੂੰਘਾਈ ਤੱਕ ਸਮਝਣਾ ਤੇ ਪੰਜਾਬ ਦੇ ਮੁੱਦਿਆਂ ਨੂੰ, ਗਰੀਬਾਂ ਦੇ, ਕਿਸਾਨਾਂ ਦੇ, ਨੌਜਵਾਨਾਂ ਦੇ, ਇੰਡਸਟਰੀ ਦੇ ਮੁੱਦਿਆਂ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਵਿਧਾਨ ਸਭਾ 'ਚ ਕੋਈ ਉਭਾਰਦਾ ਤੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ। ਮੈਂ ਸਮਝਦਾ ਕਿ ਕੋਈ ਜੇ ਫੈਸਲਾ ਕਰਨਗੇ, ਪਾਰਟੀ ਨੇ ਕਰਨਾ, ਇਹਨਾਂ ਨੇ ਕਰਨਾ, ਖੁਸ਼ਕਿਸਮਤੀ ਹੋਊਗੀ ਕਿ ਫੇਰ ਇਹ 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 ਸ਼ਹਿਰ ਦੀ, ਮੈਂ ਸਮਝਦਾ ਜਦੋਂ ਚੰਗਾ ਤਜਰਬੇਕਾਰ ਵਾਲਾ ਬੰਦਾ ਚਲੇ ਜਾਵੇ ਤੇ ਫਾਇਦਾ ਸ਼ਹਿਰ ਨੂੰ ਪਹੁੰਚਦਾ। ਬਾਕੀ ਤਾਂ ਲਾਲ ਪਰੀ ਵਾਲਾ ਗਿਆ ਹੀ ਆ, ਉਹਨੇ ਕੀ ਕਰਕੇ ਦਿੱਤਾ? ਮੈਂ ਤਾਂ ਕਹਿੰਦਾ ਖੁਸ਼ਕਿਸਮਤੀ ਹੋਊ, ਬਾਕੀ ਤਾਂ ਪਾਰਟੀ ਦਾ ਫੈਸਲਾ। ਮੈਂ ਤਾਂ ਉਹਨਾਂ ਦੀ ਕਾਰਗੁਜ਼ਾਰੀ ਉੱਤੇ, ਫਾਈਵ ਟਾਈਮ ਐਮਐਲਏ, ਕਾਰਗੁਜ਼ਾਰੀ, ਉਹਨਾਂ ਦਾ ਤਜਰਬਾ, ਉਹਨਾਂ ਦੀ ਜੋ ਦੇਣ ਹੋਊਗੀ।
bikram Majithia ਵੱਲੋਂ ਆਮ ਆਦਮੀ ਪਾਰਟੀ ਛੱਡ ਭਾਜਪਾ 'ਚ ਸ਼ਾਮਿਲ ਹੋਏ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ harinder Singh Khalsa ਦਾ ਸਵਾਗਤ ਵੀ ਕੀਤਾ ਗਿਆ। ਦੱਸ ਦਈਏ ਕਿ ਇਹ ਉਹੀ harinder Singh Khalsa ਨੇ ਜਿਨ੍ਹਾਂ ਸੰਸਦ ਵਿੱਚ ਇਹ ਕਹਿ ਕੇ Bhagwant Mann ਦੀ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ Bhagwant Mann ਕੋਲੋਂ ਸ਼ਰਾਬ ਦੀ ਸਮੈਲ ਆਉਂਦੀ ਏ।
ਉਹ ਜੀ ਜੋ ਹਾਲਾਤ ਬਣੇ ਆ, ਕੋਈ ਪਤਾ ਨਹੀਂ ਰਾਹੁਲ ਗਾਂਧੀ ਤੇ ਉਹ ਆਪਣਾ ਅਰਵਿੰਦ ਕੇਜਰੀਵਾਲ ਵੀ ਜੁਆਇਨ ਕਰ ਜਾਣ। ਇਸ ਲਈ ਇਹ ਕੋਈ ਵੱਡੀ ਗੱਲ ਨਹੀਂ। ਅੱਜ ਜਿੰਨੇ ਮਰਜ਼ੀ ਸਰਵੇ ਵੇਖ ਲਓ, ਲੋਕ ਐਨਡੀਏ ਦੀ ਸਰਕਾਰ ਚਾਹੁੰਦੇ ਆ, BJP ਦੇ ਆਪਣਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਵੇਖਣਾ ਚਾਹੁੰਦੇ, ਕਿਉਂਕਿ ਪਿਛਲੇ ਲੰਮੇ ਸਮੇਂ ਕਾਂਗਰਸ ਦਾ ਰਾਜ ਰਿਹਾ। ਉਸ ਲੰਮੇ ਸਮੇਂ 'ਚ ਅੱਜ ਜੋ ਕਿਸਾਨੀ ਦੇ ਹਾਲਾਤ ਪੈਦਾ ਹੋਏ ਆ, ਜਾਂ ਨੌਜਵਾਨਾਂ ਦੇ ਹੋਏ ਆ, ਜਾਂ ਵਪਾਰੀ ਦੇ ਹੋਏ, ਜਾਂ ਇੰਡਸਟਰੀ ਲਈ ਹੋਏ ਆ, ਪੈਂਹਠ ਸਾਲ ਜਿਹਨੇ ਦੇਸ਼ ਤੇ ਰਾਜ ਕੀਤਾ ਉਹ ਤਾਂ ਗਾਂਧੀ ਪਰਿਵਾਰ ਤੇ ਇੱਕ ਕਾਂਗਰਸ ਪਾਰਟੀ ਹੈ। ਇਸ ਲਈ ਹਾਲਾਤ ਨੂੰ ਬਦਲਣ ਲਈ ਸਮੇਂ ਦੀ ਲੋੜ ਆ। ਅੱਜ ਦੇ ਹਾਲਾਤਾਂ ਨੂੰ ਸਮਝਦੇ ਹੋ, ਜਿੱਥੇ ਨੈਸ਼ਨਲੀ ਔਰ ਇੰਟਰਨੈਸ਼ਨਲੀ ਅੱਜ ਸਾਡੇ ਦੇਸ਼ ਦੀ ਇੱਜ਼ਤ ਵਧੀ ਆ, ਉਹਨਾਂ ਹਾਲਾਤਾਂ 'ਚ ਲੋਕ ਚਾਹੁੰਦੇ ਕਿ ਨਰਿੰਦਰ ਮੋਦੀ ਜੀ ਅੱਗੇ ਆਉਣ, ਉਹਦੇ ਨਾਲ ਆਲ ਓਵਰ ਡਿਵੈਲਪਮੈਂਟ ਆਊਗੀ, ਹਾਲਾਤ ਸੁਧਰਨਗੇ ਦੇਸ਼ ਦੇ।
ਆਮ ਆਦਮੀ ਪਾਰਟੀ ਤੋਂ ਕਿਸੇ ਨੂੰ ਕੋਈ ਉਮੀਦ ਨਹੀਂ ਰਹੀ।
ਕਿਉਂਕਿ ਉਹਨਾਂ ਦਾ ਇੱਕ ਰਾਜਨੀਤੀ ਸੀ, ਮੌਕਾ ਪ੍ਰਸਤ ਦੀ ਰਾਜਨੀਤੀ ਸੀ। ਉਹ ਕਦੇ ਕਿਸੇ ਨਾਲ ਸਮਝੌਤਾ ਦੀ ਗੱਲ ਕਰਦੇ, ਕਦੇ ਕਿਸੇ ਨਾਲ ਕਰਦੇ ਹੈ ਅਤੇ ਲੋਕਾਂ ਨੂੰ ਸੁਪਨੇ ਬਹੁਤ ਵੱਡੇ ਵੱਡੇ ਦਿਖਾਏ, ਪਰ ਅਸਲ ਦੇ ਵਿੱਚ ਜੋ ਉਹਨਾਂ ਦਾ ਕਿਰਦਾਰ ਸੀ ਉਹ ਲੋਕਾਂ ਸਾਹਮਣੇ ਆ ਗਿਆ। ਹੁਣ ਆਮ ਆਦਮੀ ਪਾਰਟੀ ਦੇ ਹੁਣ ਸੀਨੀਅਰ ਲੀਡਰ ਛੱਡਣ ਲੱਗੇ ਨੇ। ਪਹਿਲਾਂ ਹੀ ਦੋ ਤਿੰਨ ਦੇਖੋ, ਤੁਸੀਂ ਦੇਖੋ ਖਾਲਸਾ ਜੀ ਤੇ ਗਾਂਧੀ ਜੀ ਤਾਂ ਪਹਿਲਾਂ ਹੀ ਪਾਸੇ ਹੋ ਗਏ ਸੀ, ਪਰ ਅੱਜ ਉਹਨਾਂ ਦਾ BJP ਨਾਲ ਸ਼ਾਮਲ ਹੋਣ ਦਾ ਇੱਕ ਸੰਕੇਤ ਜਾਂਦਾ ਹੈ ਵੀ ਲੋਕਾਂ ਨੂੰ ਜਿਹੜਾ ਹੈ ਅਕਾਲੀ ਭਾਜਪਾ ਦੇ ਵਿੱਚ ਵਿਸ਼ਵਾਸ ਹੈ ਨੀਤੀਆਂ ਤੇ ਤੇ ਪ੍ਰੋਗਰਾਮਾਂ 'ਚ।
ਦੱਸ ਦਈਏ ਕਿ Parminder Dhindsa ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਆਪਣੇ ਅਤੇ ਆਪਣੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ Akali Dal ਵੱਲੋਂ ਚੋਣ ਲੜਨ ਦੇ ਖਿਲਾਫ ਨੇ। ਦੂਜੇ ਪਾਸੇ ਸੂਤਰਾਂ ਮੁਤਾਬਕ Parminder Dhindsa ਨੇ sukhbir badal ਨੂੰ ਸੁਨੇਹਾ ਲਾ ਦਿੱਤਾ ਹੈ ਕਿ ਜੇਕਰ ਸੰਗਰੂਰ ਲੋਕ ਸਭਾ ਹਲਕੇ ਤੋਂ ਕੋਈ ਹੋਰ ਉਮੀਦਵਾਰ ਨਹੀਂ ਮਿਲਦਾ ਤਾਂ ਉਹ ਆਪਣੀ ਪਾਰਟੀ ਲਈ ਚੋਣ ਲੜਨ ਲਈ ਤਿਆਰ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਢੀਂਡਸਾ ਨੇ ਸੁਖਬੀਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦਾ ਨਾਂ ਅੰਤ ਵਿੱਚ ਵਿਚਾਰਿਆ ਜਾਵੇ। ਦਿੜਬਾ ਤੋਂ ਵਿਨੋਦ ਕੁਮਾਰ ਗੋਇਲ, Punjabi lok channel.